ਹੈਲੋ ਸਟੂਡੈਂਟ, ਅੱਜ ਆਪਾਂ ਕਲਾਸ 10ਵੀਂ ਦੀ ਵੀਕਲੀ ਪ੍ਰੈਕਟਿਸ ਸ਼ੀਟ ਨੰਬਰ 7 ਕਰਾਂਗੇ, ਜਿਸ ਦਾ ਟੌਪਿਕ ਹੈ ਸਟੈਟਿਕਸ ਐਂਡ ਪ੍ਰੋਬੇਬਿਲਿਟੀ। ਪਹਿਲਾ ਸਵਾਲ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਕੇਂਦਰੀ ਪ੍ਰਵਰਤੀ ਦਾ ਮਾਪ ਨਹੀਂ ਹੋ ਸਕਦਾ? ਪਹਿਲੀ ਆਪਸ਼ਨ ਹੈ ਵਿਚਲਨ ਸੀਮਾ, ਦੂਸਰਾ ਮੱਧਮਾਨ, ਤੀਜੀ ਮੱਧਿਕਾ, ਚੌਥਾ ਬਹੁਲਕ। ਇਹਨਾਂ ਵਿੱਚੋਂ ਜਿਹੜੀ ਪਹਿਲੀ ਆਪਸ਼ਨ ਹੈ ਵਿਚਲਨ ਸੀਮਾ, ਕੇਂਦਰੀ ਪ੍ਰਵਰਤੀ ਦਾ ਮਾਪ ਨਹੀਂ ਹੁੰਦਾ। ਦੂਸਰਾ ਕੁਐਸਚਨ ਹੈ, ਪਹਿਲੀਆਂ 10 ਅਭਾਜ ਸੰਖਿਆਵਾਂ ਦੀ ਮੱਧਿਕਾ ਪਤਾ ਕਰੋ। ਹੁਣ ਪਹਿਲੀਆਂ 10 ਅਭਾਜ ਸੰਖਿਆਵਾਂ ਲਿਖਣੀਆਂ ਆਪਾਂ: 2, 3, 5, 7, 11, 13, 17, 19, 23 ਤੇ 29। ਅਭਾਜ ਸੰਖਿਆਵਾਂ ਉਹ ਸੰਖਿਆਵਾਂ ਹੁੰਦੀਆਂ ਹਨ ਜਿਨ੍ਹਾਂ ਦੇ ਕੇਵਲ ਦੋ ਹੀ ਗੁਣਨਖੰਡ ਹੁੰਦੇ ਹਨ, ਇੱਕ ਤਾਂ ਉਹ ਆਪ ਤੇ ਇੱਕ ਇੱਕ। ਦੂਸਰੇ ਤਰੀਕੇ ਨਾਲ ਕਹਿ ਲਓ ਵੀ ਜਿਹੜੇ ਆਪ ਦੇ ਹੀ ਪਹਾੜੇ ਤੇ ਆਉਣ, ਬਸ ਉਹੀ ਅਭਾਜ ਸੰਖਿਆਵਾਂ ਹੁੰਦੀਆਂ ਹਨ। ਕੀ ਕਰਨਾ ਬਈ, ਜਿਹੜੀ ਪਹਿਲੀ ਹੈ ਉਹਨੂੰ ਲਾਸਟ ਨਾਲ ਕੈਂਸਲ ਕਰ ਲਿਆ, ਕੱਟ ਲਿਆ, ਦੂਸਰੀ ਨੂੰ ਲਾਸਟ ਸੈਕਿੰਡ ਲਾਸਟ ਨਾਲ, ਇਸ ਤਰ੍ਹਾਂ ਕਰਕੇ ਜੋ ਵੀ ਆਪਣੇ ਕੋਲ ਬਚ ਗਿਆ ਐਂਡ ਤੇ, ਜੇ ਦੋ ਰਕਮਾਂ ਬਚਦੀਆਂ ਤਾਂ ਉਹਨਾਂ ਦਾ ਜੋੜ ਕਰਕੇ ਉਸ ਨੂੰ ਦੋ ਨਾਲ ਵੰਡ ਦੋ। ਇੱਥੇ ਆਪਣੇ ਕੋਲ 11 ਤੇ 13 ਬਚ ਗਏ ਸੀਗੇ ਤੇ ਦੋਨਾਂ ਜੋੜ ਕੀਤਾ, 24 ਆ ਗਿਆ। 24 ਨੂੰ 2 ਤੇ ਵੰਡਿਆ, ਆਪਣੇ ਕੋਲ ਆ ਗਿਆ 12। ਜੇ ਇੱਥੇ ਇੱਕ ਹੀ ਰਕਮ ਬਚਦੀ ਫਿਰ ਕੀ ਉਹੀ ਆਪਣੀ ਮੱਧਿਕਾ ਹੋਣੀ ਸੀ। ਜੇ ਦੋ ਬਚਦੀਆਂ ਫਿਰ ਆਪਾਂ ਇਸ ਤਰੀਕੇ ਨਾਲ ਕਰਨਾ। ਹੁਣ ਇਸ ਵਿੱਚ ਆਪਣੇ 12 ਕੀ ਆ ਗਿਆ? ਮੱਧਿਕਾ ਆ ਗਈ। ਆਪਸ਼ਨ ਨੰਬਰ 2 ਰਾਈਟ ਆਨਸਰ। 80 ਵਿਦਿਆਰਥੀਆਂ ਦੁਆਰਾ ਪ੍ਰਾਪਤ ਅੰਕ ਹੇਠਾਂ ਦਿੱਤੇ ਹਨ, ਮੱਧਿਕਾ ਵਰਗ ਹੋਵੇਗਾ। ਮੱਧਿਕਾ ਵਰਗ ਦੱਸਣਾ। ਇਹਦੇ ਵਿੱਚ ਪਹਿਲਾਂ ਕੀ ਕਰਨਾ ਪਊਗਾ ਆਪਾਂ ਨੂੰ? ਕਮੂਲੇਟਿਵ ਫ੍ਰੀਕੁਐਂਸੀ ਕਰਨੀ ਪਊਗੀ ਪਤਾ। ਉਹ ਕਿਵੇਂ ਕਰਦੇ ਆਪਾਂ? ਕਮੂਲੇਟਿਵ ਫ੍ਰੀਕੁਐਂਸੀ ਕੀ ਹੁੰਦੀ ਹੈ ਬਈ? ਜਦੋਂ ਪਹਿਲੀ ਰਕਮ ਉਵੇਂ ਲਿਖ ਲਓ, ਉਸ ਤੋਂ ਬਾਅਦ ਨੈਕਸਟ ਟਰਮ ਜੋੜੀ ਚਲੋ। 9 ਤੇ 3 12, 15 ਤੇ 12 27, 27 ਤੇ 30 57, 57 18 75, 75 ਤੇ 5 80। ਨੰਬਰ ਆਫ ਸਟੂਡੈਂਟ ਕਿੰਨੇ ਬਈ? ਇਹ 80 ਆਪਾਂ ਨੂੰ ਦਿੱਤਾ ਹੀ ਹੋਇਆ। ਇਹ ਦੋਨੇ ਪਹਿਲੀ ਤੇ ਆ ਨੰਬਰ ਆਫ ਸਟੂਡੈਂਟ ਲਾਸਟ, ਇਹ ਮਿਲਣੇ ਚਾਹੀਦੇ ਆਪਸ 'ਚ। ਹੁਣ ਵੇਖੋ, ਇਸ ਤੋਂ ਬਾਅਦ ਕੀ ਕਰਨਾ ਹੁੰਦਾ? ਐਨ ਐਨ ਬਟਾ 2, ਐਨ ਆਪਣਾ ਸੀਗਾ 80, 80 ਬਟਾ 2, ਇਹ ਕੱਟ ਕੇ ਆ ਗਿਆ ਆਪਣੇ ਕੋਲ 40। ਹੁਣ ਆਪਾਂ ਜਿਹੜਾ ਮੱਧਿਕਾ ਵਰਗ ਹੈ ਉਹ ਹੋਊਗਾ 40 ਤੋਂ ਵੱਧ ਵਾਲਾ। 27 ਤੋਂ ਬਾਅਦ ਕੀ ਹੈ ਵੀ? 57। ਹੁਣ 40 ਤੋਂ ਨੈਕਸਟ ਹੋ ਸਕਦਾ, ਛੋਟਾ ਨਹੀਂ ਹੋਊਗਾ, ਵੱਡੇ ਵਾਲਾ ਵਰਗ ਆਪਾਂ ਉਹ ਚੁਣਾਂਗੇ। 57 ਆ ਗਿਆ, ਇਹਦਾ ਮਤਲਬ ਮੱਧਿਕਾ ਵਰਗ ਕਿਹੜਾ ਹੋ ਗਿਆ? 30 ਤੋਂ 40। ਆਪਸ਼ਨ ਨੰਬਰ ਆਪਣੀ ਹੋਗੀ ਬਈ ਤੀਸਰੀ ਆਪਸ਼ਨ ਰਾਈਟ ਆਨਸਰ ਹੈ।
ਚੌਥਾ ਸਵਾਲ, 100 ਅੰਕੜਿਆਂ ਦਾ ਮੱਧਮਾਨ 50 ਹੈ। ਬਾਅਦ ਵਿੱਚ ਦੇਖਿਆ ਗਿਆ ਕਿ ਇੱਕ ਅੰਕੜਾ 50 ਦੀ ਥਾਂ ਤੇ 150 ਲਿਖਿਆ ਗਿਆ ਸੀ। ਸਹੀ ਮੱਧਮਾਨ ਹੋਵੇਗਾ। 100 ਅੰਕੜਿਆਂ ਦਾ ਮੱਧਮਾਨ ਸੀ, ਆਪਾਂ ਮੰਨ ਲਿਆ x1 x2 up to 100 ਤੱਕ ਕੀ ਹੋ ਗਿਆ ਬਈ? ਇਹਨਾਂ ਦਾ ਮੱਧਮਾਨ ਕਿੰਨਾ ਆਇਆ ਸੀਗਾ? 50। 100 ਅੰਕੜੇ ਸੀ। ਆ 100 ਇੱਧਰ ਆ ਕੇ ਮਲਟੀਪਲਾਈ ਹੋ ਗਿਆ, ਇਹ ਬਣ ਗਿਆ ਆਪਣੇ ਕੋਲ x1 x2 equal to 50 into 100, ਇਹ ਆ ਗਿਆ ਆਪਣੇ ਕੋਲੇ 5000। ਹੁਣ ਇਹਨਾਂ ਦਾ ਜੋੜ ਕਿੰਨਾ ਆ ਗਿਆ ਆਪਣੇ ਕੋਲੇ ਅੰਕੜਿਆਂ ਦਾ? 5000 ਆ ਗਿਆ। ਉਹਨੇ ਕਿਹਾ ਵੀ 50 ਦੀ ਥਾਂ ਤੇ 150 ਲਿਖ ਲਿਆ ਗਿਆ ਸੀ, ਲਿਖਣਾ 50 ਸੀਗਾ, ਲਿਖਿਆ ਗਿਆ 150। ਹੁਣ ਆਪਾਂ 150 ਘਟਾ ਦਿੰਨੇ ਆ, ਜਿਹੜਾ 50 ਲਿਖਣਾ ਸੀ ਉਹ ਲਿਖ ਦਿੰਨੇ ਆ। ਘਟਾਓ ਕਰਨ ਤੋਂ ਬਾਅਦ ਆਪਣੇ ਕੋਲੇ ਉੱਤਰ ਆ ਗਿਆ ਇਹਦਾ ਬਈ 4900। ਹੁਣ ਇਹਦਾ ਮੱਧਮਾਨ ਕੱਢਦੇ ਆ ਵੀ 100 ਜਣੇ ਸੀਗੇ, 100 ਅੰਕੜਿਆਂ ਦਾ ਮੱਧਮਾਨ ਸੀਗਾ, 2 ਜ਼ੀਰੋ ਨਾਲ 2 ਜ਼ੀਰੋ ਕੱਟੀਆਂ ਗਈਆਂ ਤੇ ਮੱਧਮਾਨ ਕਿੰਨਾ ਆ ਗਿਆ? 49। ਪਹਿਲਾਂ 50 ਸੀਗਾ, ਗਲਤੀ ਨੂੰ ਜਦੋਂ ਸਹੀ ਕਰ ਲਿਆ ਫਿਰ ਕਿੰਨਾ ਆ ਗਿਆ? 49। Option number 1 right answer. ਪੰਜਵਾਂ ਸਵਾਲ, ਜੇ 10, 13, 15, 18, x 1, x 3, 30, 32, 35, 41 ਚੜ੍ਹਦੇ ਕ੍ਰਮ ਵਿੱਚ 10 ਪਰੇਖਣ ਹਨ। ਚੜ੍ਹਦੇ ਕ੍ਰਮ ਵਿੱਚ ਲਿਖਿਆ ਹੋਇਆ 10 ਪਰੇਖਣ ਹਨ ਅਤੇ ਮੱਧਿਕਾ ਇਹਨਾਂ ਦੀ 22 ਹੈ, ਤਾਂ x ਦਾ ਮੁੱਲ ਪਤਾ ਕਰੋ। ਪਹਿਲਾ ਸਵਾਲ ਕਰ ਚੁੱਕੇ ਹਾਂ ਆਪਾਂ, ਦੂਜਾ ਸਵਾਲ ਕੀਤਾ ਸੀ ਮੱਧਿਕਾ, ਉਸੇ ਤਰ੍ਹਾਂ ਕਰਾਂਗੇ। 10 ਨਾਲ 41 ਕੱਟ ਤੇ, 13 ਨਾਲ 35 ਕੱਟ ਤੇ, 15 ਨਾਲ 32 ਕੱਟ ਤੇ, 18 ਨਾਲ 30 ਕੱਟ ਤੇ। ਹੁਣ ਆਪਣੇ ਕੋਲ 2 ਰਹਿ ਗਏ। 2 ਹੋਣ ਤਾਂ ਆਪਾਂ ਕੀ ਕਰਦੇ ਹਾਂ ਵੀ ਦੋਨਾਂ ਦਾ ਜੋੜ x 1 x 3 ਬਟਾ ਹੁੰਦਾ ਵੀ 2, ਤੇ ਮੱਧਿਕਾ ਆਪਾਂ ਨੂੰ ਦਿੱਤੀ ਹੋਈ ਹੈ 22। 2x plus 4 over 2 equal to 22। ਹੁਣ ਉੱਪਰੋਂ 2 ਕਾਮਨ ਕੱਢ ਲਿਆ ਆਪਾਂ, x plus 2 ਰਹਿ ਗਿਆ, 2 ਨਾਲ 2 ਕੈਂਸਲ, ਇਹ ਆ ਗਿਆ 22। X plus 2 equal to 22, x ਆ ਗਿਆ ਆਪਣੇ ਕੋਲ 22 minus 2, x equal to 20। Option number 4 ਆਪਣੀ ਰਾਈਟ ਆਨਸਰ ਹੈ। ਛੇਵਾਂ ਕੁਐਸਚਨ, ਮੱਧਮਾਨ, ਮੱਧਿਕਾ ਅਤੇ ਬਹੁਲਤ ਦਾ ਆਪਸੀ ਸੰਬੰਧ ਹੈ। ਇਹ ਬਈ ਤੀਜੀ ਆਪਸ਼ਨ ਹੈ, ਮੋਡ ਬਰਾਬਰ ਹੁੰਦਾ 3 ਮੱਧਿਕਾ ਮਾਈਨਸ 2 ਮੱਧਮਾਨ। ਇਹ ਤੁਸੀਂ ਯਾਦ ਹੀ ਕਰ ਲਿਓ, ਆਪਸ਼ਨ ਨੰਬਰ 3।
ਇਸ ਦਾ ਆਨਸਰ ਹੈ। ਸੱਤਵਾਂ ਸਵਾਲ, ਜੇਕਰ 6x 5 11y ਅਤੇ 7 ਦਾ ਮੱਧਮਾਨ 9 ਹੈ ਤਾਂ x y ਦਾ ਮੁੱਲ ਪਤਾ ਕਰੋ। ਸੱਤਵਾਂ ਸਵਾਲ, ਜੇਕਰ 6, x 5 11 y ਅਤੇ 7 ਦਾ ਮੱਧਮਾਨ 9 ਹੈ ਤਾਂ x y ਪਤਾ ਕਰੋ। ਮੱਧਮਾਨ ਸਾਰਿਆਂ ਦੇ ਜੋੜ ਕਰ ਲਈਏ ਆਪਾਂ, 6 x 5 11 y 7। ਮੱਧਮਾਨ 6 ਸੰਖਿਆਵਾਂ ਤਾਂ ਬਟਾ 6 ਕਿੰਨਾ ਆਇਆ ਵੀ ਮੱਧਮਾਨ ਇਹਨਾਂ ਦਾ 9 ਆਇਆ। ਹੁਣ 6 ਤੇ 5 11, 11 ਦੂਣਾ 22, 22 ਤੇ 7 29, 29 x y ਬਟਾ 6 ਇਕੁਅਲ ਟੂ 9। ਇੱਧਰ ਜਾ ਕੇ ਗੁਣਾ ਹੋ ਗਿਆ, ਇਹ ਬਣ ਗਿਆ ਆਪਣੇ ਕੋਲੇ 9 6 54 x y, ਆਹ 29 ਮਾਈਨਸ ਜਾ ਕੇ ਇੱਧਰ ਹੋ ਗਏ ਤੇ ਆਪਣੇ ਕੋਲ ਕੀ ਬਾਕੀ ਰਹਿ ਗਿਆ? 14 ਚ 9 ਗਏ 5, 4 ਚ 2 ਗਏ 2। X y ਦਾ ਮੁੱਲ ਕਿੰਨਾ ਆ ਗਿਆ ਬਈ ਆਪਣੇ ਕੋਲੇ? 25 ਆ ਗਿਆ। ਆਪਸ਼ਨ ਨੰਬਰ ਤੀਜੀ ਰਾਈਟ ਆਨਸਰ ਹੈ। ਅੱਠਵਾਂ ਸਵਾਲ ਕਹਿੰਦਾ x, x 1, x 2, x 3, x 4 ਸੰਖਿਆਵਾਂ ਦਾ ਮੱਧਮਾਨ ਹੈ। 5x ਆਪਣੇ ਕੋਲੇ, 5x, 1 3 6 4 10 10। ਕਿੰਨੀਆਂ ਸੰਖਿਆਵਾਂ? 1 2 3 4 5 ਸੰਖਿਆਵਾਂ ਬਟਾ 5। 5 ਕਾਮਨ ਆ ਗਿਆ ਉੱਪਰੋਂ, ਇਹ ਆ ਗਿਆ x 2 ਬਟਾ 5। 5 ਨਾਲ 5 ਕੈਂਸਲ, ਉੱਤਰ ਆ ਗਿਆ ਆਪਣਾ ਦੂਜੀ ਆਪਸ਼ਨ x 2। ਨੌਵਾਂ ਸਵਾਲ, ਹੇਠਾਂ ਦਿੱਤੇ ਅੰਕੜਿਆਂ ਦਾ ਮੱਧਮਾਨ 8 ਹੈ ਤਾਂ p ਦਾ ਮੁੱਲ ਪਤਾ ਕਰੋ। ਅੰਕੜਿਆਂ ਦਾ ਮੱਧਮਾਨ ਦਿੱਤਾ ਹੋਇਆ 8 ਹੈ, p ਦਾ ਮੁੱਲ ਆਪਾਂ ਪਤਾ ਕਰਨਾ। ਹੁਣ ਆਪਣੇ ਕੋਲ x ਤੇ f ਦਿੱਤਾ, ਹੁਣ ਮੱਧਮਾਨ ਪਤਾ ਕਰਨ ਲਈ ਪਹਿਲਾਂ ਆਪਾਂ ਇਹਨਾਂ ਦੋਨਾਂ ਦੀ ਗੁਣਾ x fx ਪਤਾ ਕਰਾਂਗੇ। 6 ਤੀਏ 18, 8 5 40, 15 7 105, 9p, 11 8 88 ਤੇ 13 ਚੌਕ 52। ਇਹ ਆਪਣੇ ਕੋਲੇ ਹੈ fx। ਹੁਣ ਕੀ ਕਰਦੇ ਨੇ ਭਾਈ, ਸਿਗਮਾ f ਇਹਦੀ ਵੈਲਿਊ ਕਿੰਨੀ ਆ ਗਈ ਵੀ ਇਹਨਾਂ ਸਾਰਿਆਂ ਦਾ ਜੋੜ ਕਰਕੇ ਕਿੰਨਾ ਆ ਗਿਆ ਆਪਣੇ ਕੋਲੇ? ਇਹ ਆ ਗਿਆ ਆਪਣੇ ਕੋਲੇ 41 ਪਲੱਸ p। ਤੇ ਜਦੋਂ ਆਪਾਂ ਇਹਨਾਂ fx sigma fx ਕੀਤਾ, ਇਹਦਾ ਜੋੜ ਕੀ ਆ ਗਿਆ ਆਪਣੇ ਕੋਲੇ? 303 ਪਲੱਸ 9p।
ਹੁਣ ਇਹਦਾ ਫਾਰਮੂਲਾ ਕੀ ਹੁੰਦਾ ਵੀ? X ਮੱਧਮਾਨ ਦਾ ਫਾਰਮੂਲਾ ਹੈ ਸਿਗਮਾ fx ਬਟਾ ਸਿਗਮਾ f। ਹੁਣ ਮੱਧਮਾਨ ਆਪਾਂ ਨੂੰ ਦਿੱਤਾ ਵੀ 8 ਹੈ ਤੇ ਇਹ ਬਰਾਬਰ ਆ ਗਿਆ 303 ਪਲੱਸ 9p ਬਟਾ 41 ਪਲੱਸ p। ਹੁਣ ਆਹ 41 ਪਲੱਸ p ਇੱਧਰ ਆ ਕੇ ਮਲਟੀਪਲਾਈ, 41 plus p equal to 303 plus 9p। ਗੁਣਾ ਕੀਤਾ, 8 ਏਕਮ 8, 8 ਚੌਕਾ 32, plus 8p equal to 303 plus 9p। 8p ਆ ਇੱਧਰ ਆ ਕੇ ਮਾਈਨਸ ਦਾ 9p, 303 ਆ ਉੱਧਰ ਜਾ ਕੇ ਮਾਈਨਸ 328। ਇੱਥੇ ਆ ਗਿਆ ਆਪਣੇ ਕੋਲੇ ਮਾਈਨਸ ਦਾ p ਤੇ ਇੱਧਰ ਆ ਗਿਆ ਮਾਈਨਸ ਦੇ 25। ਮਾਈਨਸ ਦੇ ਨਾਲ ਮਾਈਨਸ ਕੈਂਸਲ, p ਦੀ ਵੈਲਿਊ ਆਪਣੇ ਕੋਲੇ ਆ ਗਈ 25। ਆਪਸ਼ਨ ਨੰਬਰ 4 ਰਾਈਟ ਆਨਸਰ। 10ਵਾਂ ਸਵਾਲ, ਹੇਠਾਂ ਦਿੱਤਿਆਂ ਵਿੱਚੋਂ ਕਿਹੜੀ ਕਿਸੇ ਘਟਨਾ ਦੀ ਸੰਭਾਵਨਾ ਨਹੀਂ ਹੋ ਸਕਦੀ? ਸੰਭਾਵਨਾ ਜਿਹੜੀ ਹੁੰਦੀ ਹੈ ਉਹ 0 ਤੋਂ 1 ਦੇ ਵਿਚਕਾਰ ਹੁੰਦੀ ਹੈ। ਚੌਥੀ ਆਪਸ਼ਨ ਕੀ ਹੈ ਵੀ? 1.5 ਹੈ, ਇਹ 1 ਤੋਂ ਉੱਪਰ ਹੋ ਗਈ, ਇਸ ਲਈ ਚੌਥੀ ਆਪਸ਼ਨ ਆਪਣਾ ਜਵਾਬ ਹੈ, ਰਾਈਟ ਆਨਸਰ 1.5। 11ਵਾਂ ਸਵਾਲ, ਇੱਕ ਸਿੱਕੇ ਨੂੰ 1000 ਵਾਰ ਉਛਾਲਿਆ ਗਿਆ। ਜੇਕਰ ਚਿੱਤ ਦੇ ਉੱਪਰ ਆਉਣ ਦੀ ਸੰਭਾਵਨਾ E ਹੋਵੇ ਅਤੇ ਪੱਟ ਦੇ ਉੱਪਰ ਆਉਣ ਦੀ ਸੰਭਾਵਨਾ F ਹੋਵੇ ਤਾਂ E F ਕੀ ਹੋਵੇਗਾ? ਦੇਖੋ, ਜਿੰਨੀਆਂ ਵੀ ਸੰਭਾਵਨਾ ਹੁੰਦੀਆਂ ਉਹਨਾਂ ਦੇ ਆਉਣ ਦਾ ਜਿਹੜਾ ਜੋੜ ਹੁੰਦਾ ਸੰਭਾਵਨਾ ਦਾ, ਉਹ 1 ਦੇ ਬਰਾਬਰ ਹੁੰਦਾ। ਇਸ ਲਈ E F ਕੀ ਹੋਊਗਾ ਬਈ? 1। ਦੂਜੀ ਆਪਸ਼ਨ ਰਾਈਟ ਆਨਸਰ। 12ਵਾਂ ਸਵਾਲ, ਇੱਕ ਬੈਗ ਵਿੱਚ 4 ਲਾਲ ਗੇਂਦਾਂ ਅਤੇ 2 ਪੀਲੀਆਂ ਗੇਂਦਾਂ ਹਨ। ਬੈਗ ਵਿੱਚੋਂ ਬਿਨਾਂ ਵੇਖੇ ਇੱਕ ਗੇਂਦ ਬਾਹਰ ਕੱਢੀ ਜਾਂਦੀ ਹੈ। ਲਾਲ ਗੇਂਦ ਪ੍ਰਾਪਤ ਹੋਣ ਦੀ ਸੰਭਾਵਨਾ ਕੀ ਹੈ? ਕੁੱਲ ਗੇਂਦਾਂ ਕਿੰਨੀਆਂ ਬਈ? 4 ਲਾਲ ਅਤੇ 2 ਪੀਲੀਆਂ, 6 ਹੋ ਗਈਆਂ। ਤੇ ਬਾਹਰ ਕਿਹੜੀ ਕੱਢਣੀ ਆਪਾਂ? ਲਾਲ ਗੇਂਦ ਬਾਹਰ ਕਰਨੀ। ਲਾਲ ਗੇਂਦਾਂ ਕਿੰਨੀਆਂ ਬਈ? 4। ਥੱਲੇ ਆਊਗਾ ਕੁੱਲ ਪਰਿਣਾਮ, ਉੱਪਰ ਅਨੁਕੂਲ। ਹੁਣ 2 ਦੂਣੀ 4, 2 ਤੀਏ 6, 2/3 ਆਪਣੀ ਆਪਸ਼ਨ ਆ ਗਈ, ਸੈਕਿੰਡ ਆਪਸ਼ਨ ਰਾਈਟ ਆਨਸਰ। 13ਵਾਂ ਸਵਾਲ, ਲੀਪ ਸਾਲ ਵਿੱਚ 53 ਸੋਮਵਾਰ ਆਉਣ ਦੀ ਸੰਭਾਵਨਾ ਕੀ ਹੋਵੇਗੀ? ਵੇਖੋ ਬਈ, ਲੀਪ ਦੇ ਸਾਲ ਵਿੱਚ ਕਿੰਨੇ ਦਿਨ ਹੁੰਦੇ ਆ ਜੀ? 366, ਇੱਕ ਦਿਨ ਵੱਧ ਹੁੰਦਾ। ਤੇ ਇਹਨੂੰ ਆਪਾਂ 7 ਨਾਲ ਵੰਡ ਲੈਂਦੇ ਹਾਂ।
7 ਚੌਕਾ 28, ਸੱਤੂ ਪੰਜਾ 35, ਇੱਕ ਬਾਕੀ ਉੱਪਰੋਂ ਉਤਾਰਿਆ 6, 7 ਦੂਣੀ 14, 2 ਬਾਕੀ। ਹੁਣ ਆਪਣੇ ਕੋਲੇ 2 ਦਿਨ ਵੱਧ ਗਏ, 52 ਵੀਕ ਹੋ ਗਏ, ਉਹਦੇ ਵਿੱਚ 2 ਦਿਨ ਆਪਾਂ ਨੂੰ ਵੱਧ ਗਏ। ਹੁਣ ਇਹ ਜਿਹੜੇ 2 ਦਿਨ ਆ, ਇਹ ਪਹਿਲਾ ਮੰਡੇ ਹੋ ਸਕਦਾ, ਫਿਰ ਟਿਊਜ਼ਡੇ, ਫਿਰ Tuesday, Wednesday, Wednesday, Thursday, Thursday, Friday, Friday, Saturday, Saturday, Sunday, Sunday, Monday. ਹੁਣ ਕੁੱਲ ਪਰਿਣਾਮ ਕਿੰਨੇ ਆ ਗਏ ਵੀ? 1, 2, 3, 4, 5, 6, 7, 7 ਕੁੱਲ ਪਰਿਣਾਮ ਆ ਗਏ। ਤੇ ਹੁਣ ਮੰਡੇ ਵਾਲੇ ਕਿੰਨੇ ਆ ਵੀ? 1 ਤੇ 2। ਕਿਹੜੀ ਆਪਸ਼ਨ ਆ ਗਈ ਵੀ ਆਪਣੇ ਕੋਲੇ? Second option right answer. 14ਵਾਂ ਸਵਾਲ, ਜੇਕਰ ਦੋ ਸਿੱਕਿਆਂ ਨੂੰ ਇਕੱਠਾ ਉਛਾਲਿਆ ਜਾਂਦਾ ਹੈ ਤਾਂ ਦੋਵਾਂ ਤੇ ਪੱਟ ਆਉਣ ਦੀ ਸੰਭਾਵਨਾ ਦੱਸੋ। ਟੇਲ ਆਉਣ ਦੀ ਸੰਭਾਵਨਾ। ਤੇ ਦੋ ਸਿੱਕੇ ਇਕੱਠੇ ਹੀ ਉਛਾਲੇ ਗਏ ਤਾਂ ਕੀ ਕੀ ਆਊਗਾ ਵੀ? ਦੋਨਾਂ ਤੇ ਹੈੱਡ ਆ ਸਕਦਾ, ਇੱਕ ਤੇ ਹੈੱਡ ਤੇ ਇੱਕ ਤੇ ਟੇਲ ਆ ਸਕਦਾ, ਪਹਿਲੇ ਤੇ ਟੇਲ ਤੇ ਦੂਜੇ ਤੇ ਹੈੱਡ ਆ ਸਕਦਾ, ਜਾਂ ਫਿਰ ਤਿੰਨ ਦੋਨਾਂ ਤੇ ਟੇਲ ਆ ਸਕਦਾ। ਉਹਨਾਂ ਨੇ ਕਿਹਾ ਵੀ ਦੋਵੇਂ ਪੱਟ ਆਉਣ, ਦੋਵੇਂ ਟੇਲ ਆਉਣ, ਇੱਕ ਹੀ ਸੰਭਾਵਨਾ, ਇਸ ਲਈ ਆਪਸ਼ਨ ਆ ਜੂਗੀ ਆਪਣੀ, ਇਹਦਾ ਆ ਜੂਗਾ ਉੱਤਰ 1/4। ਕੁੱਲ ਪਰਿਣਾਮ ਕਿੰਨੇ ਹੋ ਗਏ ਆਪਣੇ? 4, ਤੇ ਇੱਕ ਪਰਿਣਾਮ ਵਿੱਚ ਕੀ ਦੋਵਾਂ ਤੇ ਕੀ ਆ ਜਾਣਗੇ? ਟੇਲ। ਆਪਸ਼ਨ ਨੰਬਰ ਆਪਣੀ ਪਹਿਲੀ ਰਾਈਟ ਆਨਸਰ ਹੈ। 15ਵਾਂ ਸਵਾਲ, ਸੰਯੋਗ ਦੇ ਖੇਡ ਵਿੱਚ ਇੱਕ ਤੀਰ ਨੂੰ ਘੁਮਾਇਆ ਜਾਂਦਾ ਹੈ ਜੋ ਵਿਰਾਮ ਵਿੱਚ ਆਉਣ ਤੋਂ ਬਾਅਦ ਸੰਖਿਆਵਾਂ 1, 2, 3, 4, 5, 6, 7, 8 ਵਿੱਚੋਂ ਕਿਸੇ ਇੱਕ ਸੰਖਿਆ ਤੇ ਸੰਕੇਤ ਕਰਦਾ ਹੈ। ਜੇਕਰ ਇਹ ਸਾਰੇ ਪਰਿਣਾਮ ਸਮ ਸੰਭਾਵੀ ਹਨ ਤਾਂ ਇਸ ਦੀ ਕੀ ਸੰਭਾਵਨਾ ਕਿ ਇੱਕ ਤੀਰ ਇੱਕ ਟਾਂਕ ਅਭਾਸ ਸੰਖਿਆ ਨੂੰ ਸੰਕੇਤ ਕਰੇਗਾ? ਅਭਾਸ ਸੰਖਿਆ ਕਿਹੜੀਆਂ? 2, 3, 5 ਤੇ 7 ਆ, ਪਰ ਉਹਨੇ ਕਿਹਾ ਵੀ ਟਾਂਕ ਹੋਣੀ ਚਾਹੀਦੀ, ਇਸ ਲਈ 3, 5 ਤੇ 7, ਤਿੰਨ ਹੀ ਰਹਿ ਗਈਆਂ। ਇਹ ਆ ਗਿਆ ਆਪਣੇ ਕੋਲੇ। ਕੁੱਲ ਕਿੰਨੇ ਵੀ? 8, 8 ਪਰਿਣਾਮ ਤੇ 3 ਅਨੁਕੂਲ ਆ ਇਹਦੇ, ਇਸ ਲਈ 3/8, ਸੈਕਿੰਡ ਆਪਸ਼ਨ ਰਾਈਟ ਆਨਸਰ। ਧੰਨਵਾਦ।